ਇਹ ਦੋਸ਼ੀ ਜਗਤਾਰ ਸਿੰਘ ਤਾਰੀ ਤੇ ਦੂਜਾ ਹਰਜੋਤ ਸਿੰਘ ਉਰਫ ਜੋਤ ਇੱਕ ਦੀ ਉਮਰ 34 ਸਾਲ ਹੈ ਤੇ ਦੂਜੇ ਦੀ 19 ਸਾਲ ਉਮਰ ਇਹਨਾਂ ਨੇ ਕਤਲ ਕਿਉਂ ਕੀਤਾ ਕੀ ਕਾਰਨ ਸੀ ਇਹਨਾਂ ਦਾ ਪਹਿਲਾਂ ਵੀ ਜਿਹੜਾ ਜਗਤਾਰ ਸਿੰਘ ਤਾਰੀ ਹੈ ਇਹਦੀ ਪਹਿਲਾਂ ਉਹਦੇ ਨਾਲ ਤਕਰਾਰਬਾਜੀ ਚੱਲਦੀ ਸੀ ਇਹਦੇ ਪਰਸਨਲ ਰੀਜਨਸ ਕਰਕੇ ਕੋਈ ਪਹਿਲਾਂ ਦੋ ਵਾਰੇ ਪਹਿਲਾਂ ਵੀ ਇਹਨਾਂ ਦੀ ਮੁੱਤਪੇੜ ਹੋਈ ਆ ਆਪਸ ਵਿੱਚ ਤੋਂ ਇੱਕ 9 ਤਰੀਕ ਨੂੰ ਇੱਕ ਅੰਨਾ ਕਤਲ ਦੀ ਵਾਰਦਾਤ ਹੋਈ ਸੀ ਥਾਣਾ ਸ਼ੇਰਪੁਰ ਦੇ ਏਰੀਆ 'ਚ ਪਿੰਡ ਵਜੀਤਪੁਰ ਵਿਦੇਸ਼ਾ ਕੋ ਸਾਹਿਬ ਸਿੰਘ ਪ੍ਰਾਇਮਰੀ ਸਕੂਲ ਟੀਚਰ ਸੀਗੇ ਇਹ ਆਪਣੇ ਸਕੂਲ ਨੂੰ ਸਵੇਰੇ ਜੌਬ ਤੇ ਜਾ ਰਹੇ ਸੀ ਤਕਰੀਬ 8 ਵਜੇ ਦੇ ਕਰੀਬ ਸਵੇਰੇ ਇਹਨਾਂ ਦਾ ਕੁਝ ਨਾਮਲੂਗ ਵਿਅਕਤੀਆਂ ਨੇ ਕਤਲ ਕਰ ਦਿੱਤਾ ਸੀਗਾ ਜਿਸ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਟੈਕਨੀਕਲ ਤੇ ਹੋਰ ਫੋਰੈਂਸਿਕ ਐਵੀਡੈਂਸ ਦੀ ਮਦਦ ਨਾਲ ਇਹ ਵਾਰਦਾਤ ਨੂੰ ਫਰੇਸ ਕੀਤਾ ਤੇ ਜਿਹਦੇ ਦੋ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਇਹ ਦੋਸ਼ੀ ਜਗਤਾਰ ਸਿੰਘ ਤਾਰੀ ਤੇ ਦੂਜਾ ਹਰਜੋਤ ਸਿੰਘ ਉਰਫ ਜੋਤ ਇੱਕ ਦੀ ਉਮਰ 34 ਸਾਲ ਹੈ ਤੇ ਦੂਜੇ ਦੀ 19 ਸਾਲ ਉਮਰ ਇਹਨਾਂ ਨੇ ਕਤਲ ਕਿਉਂ ਕੀਤਾ ਕੀ ਕਾਰਨ ਸੀ ਇਹਨਾਂ ਦਾ ਪਹਿਲਾਂ ਵੀ ਜਿਹੜਾ ਜਗਤਾਰ ਸਿੰਘ ਤਾਰੀ ਹੈ ਇਹਦੀ ਪਹਿਲਾਂ ਉਹਦੇ ਨਾਲ ਤਕਰਾਰਬਾਜ਼ੀ ਚੱਲਦੀ ਸੀ ਇੰਡਪਾਰਟਨਲ ਰੀਜਨਸ ਕਰਕੇ ਕੋਈ ਪਹਿਲਾਂ ਦੋ ਵਾਰੇ ਪਹਿਲਾਂ ਵੀ ਇਹਨਾਂ ਦੀ ਮੁਦਪੇੜ ਹੋਈ ਆ ਆਪਸ ਵਿੱਚ ਝਗੜੇ ਹੋਏ ਨੇ ਮਲੇਰਕੋਟਲੀ ਵੀ ਫਿਰ ਇਹਦੇ ਪਿੰਡ ਵੀ ਉਹਨੂੰ ਲੱਗਦੇ ਜਿਹੜਾ ਜਗਤਾਰ ਸੀ ਉਹਦੇ ਮਨ 'ਚ ਇੱਕ ਖਤਸਾ ਸੀ ਕਿ ਇਹ ਮੇਰਾ ਨੁਕਸਾਨ ਕਰੂਗਾ ਜਾਂ ਮੈਨੂੰ ਮਾਰੂਗਾ ਜਿਸਨੂੰ ਲੱਗਦੇ ਹੋਏ ਉਹਨੇ ਇਹਦਾ ਕਤਲ ਕਰ ਦਿੱਤਾ ਕਿਸ ਚੀਜ਼ ਨਾਲ ਮਾਰਿਆ ਸੀ ਦੋ ਚਾਰ ਚੀਜ਼ਾਂ ਨੂੰ ਕਾਬੂ ਕਰ ਹਥਿਆਰ ਬਰਾਮਦ ਕਰ ਲਿਆ ਜੀ ਨਾਲ ਦੀ ਨਾਲ ਇਹ ਮੋਟਰਸਾਈਕਲ ਤੇ ਜਦੋਂ ਉਹ ਆਪਣੇ ਸਕੂਲ ਨੂੰ ਜਾ ਰਿਹਾ ਸੀ ਇਹ ਦੂਜੇ ਪਾਸੇੋਂ ਮੋਟਰਸਾਈਕਲ ਤੇ ਆ ਰਹੇ ਸੀ ਦੋ ਬੰਦੇ ਰਾਹ 'ਚ ਉਹਨੂੰ ਚੱਲਦੇ ਮੋਟਰਸਾਈਕਲ ਦੇ ਇਹਨਾਂ ਨੇ ਹੱਥ ਰੇਕੇ ਜਦੋਂ ਉਹਨੇ ਸਲੋ ਕੀਤਾ ਤਾਂ ਇਹਨਾਂ ਕੋਲ ਇੱਕ ਤੇਜ ਤੇਜ ਤਾਰ ਹਥਿਆਰ ਸੀਗਾ ਜਿਹੜਾ ਇੱਕ ਨੋਕੀਲਾ ਤੁਸੀਂ ਉਹਨੂੰ ਖੇਪ ਕਹਿ ਸਕਦੇ ਹੋ ਜਾਂ ਪਾਲੇਸ਼ ਦੀ ਸ਼ੇਪ 'ਚ ਸੀਗਾ ਜਿਹੜਾ ਇਹਨੇ ਉਹਦੇ 'ਚ ਮਾਰਤਾ ਉਹਦੀ ਚੈਸਟ 'ਚ ਵੱਜਿਆ ਤੇ ਉਹਦੀ ਇੰਤਰੀ ਨਾਲ ਉਹਦੀ ਡੈਥ ਹੋ ਗਈ ਪੁਲਿਸਰ ਮਾਰਨ ਲੱਗੇ ਇਹਨੂੰ ਕਿ ਕੋਈ ਹੋਰ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਸੀ ਜੀ ਤੇ ਬਾਕੀ ਇਹਨਾਂ ਤੋਂ ਕੁਝ ਕਿਸ ਚੱਲ ਰਹੀ ਹੈ ਬਾਕੀ ਇਹਨਾਂ ਦਾ ਹੋਰ ਵੀ ਰਿਮਾਂਡ ਲਿਆ ਜਾਊਗਾ ਇਹਨਾਂ ਦੀ ਉਮਰ ਤੇ ਇਹ ਕਿੰਨੀ ਉਮਰ ਦੇ ਨੇ ਦੋਸ਼ੀ ਜੀ ਦੋਸ਼ੀ ਇੱਕ ਦੀ ਉਮਰ 34 ਸਾਲ ਹੈ ਜੀ ਦੂਜੇ ਦੀ ਉਮਰ 19 ਸਾਲ ਹੈ ਦੋਸ਼ੀ ਇੱਕ ਕੰਗਣਵਾਲ ਦੇ ਰਹਿਣ ਵਾਲੇ ਨੇ ਜੀ ਅੱਛਾ ਪਹਿਲਾਂ ਕੋਈ ਕੇਸ ਹਨ ਵਿੱਚ ਨਹੀਂ ਜੀ ਪਹਿਲਾਂ ਕੋਈ ਪ੍ਰੀਵੀਅਸ ਹਿਸਟਰੀ ਨਹੀਂ ਸੀ ਸਰ ਰੰਜੀਸ ਦਾ ਘਰ ਵੀ ਸੀ ਇਹਨਾਂ ਦਾ ਉਹਦੀ ਪਰਸਨਲ ਐਨੈਮੀਟੀ ਸੀਗੀ ਜੀ ਪੁਰਾਣਾ ਕੋਈ ਪਰਸਨਲ ਰੀਜਨਸ ਕਰਕੇ ਇਹਨਾਂ ਦੀ ਆਪਸ ਚ ਰੰਜਿਸ਼ਬਾਜੀ ਚੱਲ ਰਹੀ ਸੀ ਪਹਿਲਾਂ ਵੀ ਇੱਕ ਦੋ ਵਾਰ ਤਕਰਾਰਬਾਜੀ ਹੋਈ ਆ ਪਿਛਲੇ ਸਾਲ ਚ